ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਹੋਲੀ ਦਾ ਤਿਉਹਾਰ ਹੈ, ਉਹ ਬੜੇ ਹੀ ਧੂਮ-ਧਾਮ ਨਾਲ ਪੰਜਾਬ ਵਿੱਚ ਵੀ ਅਤੇ ਸਾਡੇ ਗਵਾਂਢੀ ਸੂਬੇ ਜਿਵੇਂ ਯੂਪੀ, ਬਿਹਾਰ, ਤਾਂ ਇਹ ਸਭ ਨੂੰ ਪੰਜਾਬ ਦੇ ਨਾਲ ਰਹਿ ਕੇ ਸੋਝੀ ਆ ਗਈ। ਜਿੰਨੇ ਵੀ ਪੰਜਾਬ 'ਚ ਕੰਮ ਕਰਨ ਵਾਲੇ ਨੇ, ਪ੍ਰਵਾਸੀ ਨੇ ਚਾਹੇ, ਅੱਗੇ ਤਾਂ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਸੀ ਵੀ ਕਿਹੜਾ ਤਿਉਹਾਰ ਆ ਗਿਆ। ਕੰਮ ਕਰਨ ਲਈ ਆਉਂਦੇ ਤੇ ਜ਼ਿਮੀਂਦਾਰਾਂ ਦੇ ਕੰਮ ਕਰਕੇ ਮੁੜ ਜਾਂਦੇ ਤੇ ਤਾਂ ਟ੍ਰੇਨਾਂ 'ਚ ਆਉਂਦੇ ਤੇ ਹੁਣ ਤਾਂ ਉਰੇ ਪੰਜਾਬ ਵਿੱਚ ਇਹਨਾਂ ਨੇ ਬਹੁਤ ਵਧੀਆ ਕੰਮ ਕਰ ਕਰਕੇ ਤਰੱਕੀਆਂ ਕਰੀਆਂ ਨੇ। ਕਿਉਂ ਪੰਜਾਬ ਦੇ ਲੋਕ ਤਾਂ ਕੰਮ ਕਰਨੋਂ ਹਟ ਗਏ। ਕੰਮ ਹੁਣ ਇਹੀ ਹਰੇਕ ਕੋਈ ਫੈਕਟਰੀ 'ਚ, ਮਿੱਲ 'ਚ ਇਹੀ ਫੋਰਮੈਨ ਨੇ, ਇਹੀ ਸੁਪਰਵਾਈਜ਼ਰ ਨੇ, ਇਹੀ GM ਨੇ। ਜਿਹੜੇ ਆਪਣੇ ਵਾਲੇ ਲੋਕ ਨੇ, ਉਹ ਤਾਂ ਝਾੜੂ ਮਾਰਨ ਵਾਲੇ ਨੇ, ਕਿਉਂਕਿ ਆਪਾਂ ਇਹਨਾਂ ਜਿੰਨੀ ਗੁਲਾਮੀ ਪਹਿਲਾਂ ਕੱਟਦੇ ਨਹੀਂ। ਫਿਰ ਜਦੋਂ ਇਹ ਗੁਲਾਮੀ ਕੱਟ ਕੇ ਫਿਰ ਪੂਰੇ ਆਪਦਾ ਕੰਮ ਤਰੱਕੀ 'ਚ ਕਰ ਲੈਂਦੇ ਨੇ, ਫਿਰ ਆਪਣੇ ਲੋਕ ਇਹਨਾਂ 'ਤੇ ਮੱਚਦੇ ਨੇ। ਕਿਉਂਕਿ ਆਪਾਂ ਨੂੰ ਵੀ ਕਰਨਾ ਚਾਹੀਦਾ ਹੈ ਵੀ ਕੰਮ ਦਾ। ਮੈਂ ਗੱਲ ਕਰਨ ਲੱਗ ਰਿਹਾ ਸੀ ਹੋਲੀ ਦੀ। ਇਹਨਾਂ ਨੂੰ ਅੱਗੇ ਪਤਾ ਨਹੀਂ ਹੁੰਦਾ ਸੀ ਵੀ ਤਿਉਹਾਰ ਪੰਜਾਬ 'ਚ ਕਿਵੇਂ ਮਨਾਉਂਦੇ ਨੇ। ਤਾਂ ਇੱਕ ਜ਼ਿਮੀਂਦਾਰ ਨੇ ਇੱਕ ਭਈਆ ਰੱਖ ਰੱਖਿਆ ਸੀ। ਜਦੋਂ ਭਈਆ ਰੱਖਿਆ ਹੋਇਆ ਸੀ, ਉਹਨੂੰ ਰਹਿੰਦੇ ਰਹਿੰਦੇ ਨੂੰ ਜ਼ਿਮੀਂਦਾਰ ਦੇ ਬਹੁਤ ਸਾਲ ਹੋ ਗਏ। ਤਾਂ ਉਹ ਉਸ ਵੇਲੇ ਜ਼ਿਮੀਂਦਾਰ ਕਹਿਣ ਲੱਗਿਆ, ਆ ਹੋਲੀ ਦੇ ਦਿਨ ਆ ਗਏ ਵਾਢੀ ਜੀ, ਵੀ ਰਾਜੂ ਤੁਮ ਐਸੇ ਕਰੋ, ਹੋਲੀ ਆ ਗਈ, ਦੇਸ਼ ਚਲੇ ਜਾਓ, ਦੇਸ਼ ਜਾ ਕੇ ਮਿਲ ਕਰ ਫੇਰ ਆ ਜਾਣਾ। ਤਾਂ ਸਰਦਾਰ ਨੂੰ ਰਾਜੂ ਕਹਿਣ ਲੱਗਿਆ, ਕਹਿੰਦਾ ਜੀ ਐਸੇ ਤਾਂ ਹਮ ਜਾਏਂਗੇ ਨਹੀਂ, ਕਿਆ ਕਰੇਂਗੇ? ਕਹਿੰਦਾ ਕਿਆ ਕਰੇਂਗੇ ਯਾਰ, ਘਰ ਜਾਇਆ। ਕਹਿੰਦਾ ਪੈਸੇ ਲੈ ਜਾ ਸਰਦਾਰ। ਕਹਿੰਦਾ ਨਹੀਂ ਸਰਦਾਰ ਜੀ, ਹਮ ਪੈਸੇ ਤੋਂ ਕਿਆ ਕਰਨੇ ਆ, ਤੁਹਾਰੀ ਇਹ ਗਾੜੀ ਦੇ ਦਿਓ। ਗਾੜੀ ਬੋਲਦਾ ਤੀ ਸਾਈਕਲ ਨੂੰ। ਕਿਉਂ ਬੜੇ ਚਾਅ ਨਾਲ ਚਲਾਉਂਦੇ ਤੇ ਸਾਈਕਲ ਇਹ। ਕਿਉਂ ਅੱਗੇ ਜਦੋਂ ਨਵੇਂ ਨਵੇਂ ਆਉਣ ਲੱਗੇ ਨੇ, ਉਦੋਂ ਤਾਂ ਇਹ ਲਾਈਨ ਬੰਨ੍ਹ ਕੇ ਇੱਕ ਲਾਈਨ 'ਚ ਤੁਰਦੇ ਤੇ। ਤਾਂ ਜਦੋਂ ਜ਼ਿਮੀਂਦਾਰ ਕਹਿੰਦਾ ਸਾਈਕਲ ਦਾ ਕੀ ਕਰੇਗਾ, ਗਾੜੀ ਕਾ? ਕਹਿੰਦਾ ਸਰਦਾਰ ਜੀ ਉਧਰ ਲੈ ਕੇ ਜਾਏਂਗੇ, ਉਧਰ ਬੀਵੀ ਬੱਚੋਂ ਕੋ ਦਿਖਾਏਂਗੇ, ਘੁਮਾਏਂਗੇ। ਕਹਿੰਦਾ ਯਾਰ ਤੈਨੂੰ ਤੰਗ ਕਰੂਗਾ ਸਾਈਕਲ, ਗਾੜੀ ਤੇਤੋਂ ਲਿਜਾਇਆ ਨਹੀਂ ਜਾਣਾ, ਗੱਡੀ ਵਾਲਿਆਂ ਨੇ ਤੈਨੂੰ ਤੰਗ ਕਰਨਾ। ਕਹਿੰਦਾ ਨਹੀਂ ਜੀ, ਕੇਰਾਂ ਹਮਾਰਾ ਅੰਬਾਲੇ ਪਹੁੰਚਦਾ ਕਰ ਦੋ, ਫਿਰ ਹਮ ਆਪ ਹੀ ਲੈ ਜਾਏਂਗੇ। ਰਾਜੂ ਜ਼ਿਆਦੇ ਖੜੇ ਪੈ ਗਿਆ ਜਦ, ਤਾਂ ਸਰਦਾਰ ਨੇ ਸਾਈਕਲ ਇੱਕ ਪੈਸੇਂਜਰ ਦੀ ਟ੍ਰੇਨ 'ਚ ਲਦਾ ਤਾ। ਉਹਨੂੰ 4-5 ਦਿਨ ਲੱਗ ਗਏ ਬਿਹਾਰ ਜਾਂਦੇ ਜਾਂਦੇ। ਜਦੋਂ ਸਾਈਕਲ ਉਹਨੇ ਆਪਦੇ ਸਟੇਸ਼ਨ 'ਤੇ ਜਾ ਕੇ ਤਾਰਿਆ ਤਾਂ ਉੱਥੋਂ ਤਾਰ ਕੇ ਘਰ ਨੂੰ ਲਿਜਾਈ ਜਾ ਰਿਹਾ, ਘਰੇ ਲੈ ਗਿਆ। ਇਕੱਠ ਹੋ ਗਿਆ, ਭਈਏ ਭਈਆ ਰਾਣੀਆਂ ਉਹਨੂੰ ਪੁੱਛਦੇ ਨੇ, ਰਾਜੂ ਇਸਕਾ ਨਾਮ ਕਿਆ ਹੈ? ਉਹ ਕਹਿੰਦਾ ਨਾਂ ਦਾ ਤਾਂ ਨਾਂ ਭੁੱਲ ਗਿਆ। ਜਦੋਂ 4-5 ਦਿਨਾਂ ਦਾ ਤੁਰਿਆ ਹੋਇਆ, ਉਹ ਤਾਂ ਗਾੜੀ ਇਹ ਬੋਲਤਾ ਥਾ। ਕਹਿੰਦਾ ਪਤਾ ਮੈਨੂੰ ਵੀ ਨਹੀਂ ਯਾਦ। ਰਾਜੂ ਕਹਿੰਦਾ ਹਮਾਰੇ ਕੋ ਵੀ ਨਾਮ ਕਾ ਬੇਰਾ ਨਹੀਂ, ਹਮ ਵੀ ਚੌਂਕਾ ਕੇ ਭੂਲ ਗਏ। ਕਹਿੰਦੇ ਲੈ ਜਬ ਤੂੰ ਲੈ ਕਰ ਆਇਆ ਇਸਕਾ ਨਾਮ ਕਾ ਤਾਂ ਪਤਾ ਕਰਤਾ। ਤਾਂ ਸਾਰੇ ਪੁੱਛਦੇ ਨੇ ਪਿੰਡ ਵਿੱਚ ਉਹਨੂੰ ਜਿੱਥੇ ਦਾ ਰਹਿਣ ਵਾਲਾ ਸੀ ਵੀ ਰਾਜੂ ਇਸਕਾ ਨਾਮ ਬਤਾਓ ਕਿਆ। ਤਾਂ ਨੌ ਦੇ ਸਸੋ ਪੰਚ ਉਹ ਗਾੜੀ ਗਾੜੀ ਇਹ ਕਹੀ ਜਾਵੇ। ਕਹਿੰਦੇ ਯਾਰ ਪੰਜਾਬ ਮੇਂ तो रह कर आए हैं, तुम्हारे को ऐसा तो पता नहीं भैया इसका नाम क्या है। कहता यार ना तो भूल गया, पर किसी से पूछ कर पंजाबी आ जाएगा, रोड पर चलते हैं बड़े पे तो पूछ कर नौ उसको पूछ लेंगे भी क्या है नाम इसका। ਚਲੋ ਜੀ ਰੋਡ 'ਤੇ ਚਲੇ ਗਏ, ਗੱਡੀ ਰੋਕੀ, ਅੱਗੇ ਡੀਆਂ ਦੀਆਂ ਗੱਡੀਆਂ ਤੀਆਂ, ਤਾਂ ਇੱਕ ਡੀ ਵਾਲਾ ਡਰਾਈਵਰ ਉਤਰਿਆ ਥੱਲੇ। ਉਹ ਕਹਿੰਦਾ ਰਾਜੂ ਹਮਾਰੇ ਕੋ ਕਿਉਂ ਰੋਕਿਆ? ਕਹਿੰਦਾ ਤੁਹਾਰੇ ਕੋ ਸਰਦਾਰ ਜੀ ਐਸੇ ਰੋਕਾ ਹੈ भी जो हमारे हाथ में ये गाड़ी है इसका नाम क्या है? ਕਹਿੰਦਾ इसका नाम, ਕਹਿੰਦਾ तुम्हारे को नाम का नहीं पता। ਕਹਿੰਦਾ ਨਾ ਜੀ। ਕੋਲੇ ਭਈਏ ਭਈਏ ਰਾਣੀਆਂ ਬੈਠੀਆਂ। ਤਾਂ ਉਹ ਡਰਾਈਵਰ ਦੀ ਵੀ ਖਾਧੀ ਹੋਈ ਤੀ ਚੰਗੀ ਡੋਡੇ ਡੂਡੇ। ਉਹ ਕਹਿੰਦਾ ਇਸਕਾ ਨਾਮ ਕਿਆ ਸਵਾ ਹੈ? ਕਹਿੰਦਾ ਤੂੰ ਸਿੱਧਾ ਕਹਿੰਦਾ ਕੌਣ ਪੁੱਛਦਾ ਨਾਂ? ਕਹਿੰਦਾ ਇਹ ਬੀਵੀ ਬੱਚੇ ਪੁੱਛਦੇ ਹੈ। ਕਹਿੰਦਾ ਇਸਕਾ ਨਾਮ ਹੈ ਦੋ ਡੰਡੇ ਦੋ ਪਹੀਆ, ਲੱਤਾਂ ਵਿਚਾਲੇ ਲੈ ਕੇ ਚੱਲ ਬਈਆ। ਅੱਗੇ ਇਹੀ ਗੱਲ ਤੀ ਵੀ ਇਹਨਾਂ ਨੂੰ ਪਤਾ ਨਹੀਂ ਹੁੰਦਾ ਤੀ ਤਿਉਹਾਰਾਂ ਦਾ, ਜਿਵੇਂ ਇਹਨੂੰ ਸਾਈਕਲ ਦੇ ਨਾਂ ਦਾ ਨਹੀਂ ਪਤਾ ਤੀ। ਹੁਣ ਸਾਰਾ ਕੁਛ ਇਹਨਾਂ ਨੂੰ ਪਤਾ ਹੈ। ਇਹ ਪੰਜਾਬ ਵਿੱਚ ਵੀ ਤਿਉਹਾਰ ਮਨਾਉਂਦੇ ਨੇ, ਕਿਉਂਕਿ ਇਹ ਮਾਂ ਸਰਸਵਤੀ ਅਤੇ ਇਸ ਦਿਨ ਸ਼ਿਵ ਭੋਲੇ ਦੀ, ਕਾਲੀ ਮਾਤਾ ਦੀ ਬੰਦਨਾ ਆਰਾਧਨਾ ਮੰਦਰਾਂ ਵਿੱਚ ਕਰਦੇ ਨੇ ਅਤੇ ਪੰਜਾਬ ਦੇ ਵੀ ਮੰਦਰਾਂ ਅਤੇ ਗੁਰੂ ਘਰਾਂ ਵਿੱਚ ਇਸ ਨੂੰ ਹੋਲੇ ਮਹੱਲੇ ਦਾ ਰੂਪ ਦਿੱਤਾ ਗਿਆ। ਗੁਰੂ ਘਰਾਂ ਵਿੱਚ ਸੰਗਤਾਂ ਬਿਰਾਜਮਾਨ ਹੋ ਕੇ, ਜਿਵੇਂ ਕਿ ਹੁਣ ਫਤਿਹਗੜ੍ਹ ਸਾਹਿਬ ਜੋੜ ਮੇਲਾ, ਤਾਂ ਵੱਡੇ ਵੱਡੇ ਗੁਰੂ ਘਰਾਂ ਵਿੱਚ ਜਾ ਕੇ ਸਾਡੇ ਸਿੱਖ ਵੀਰ ਨਤਮਸਤਕ ਹੋਣਗੇ ਅਤੇ ਹਿੰਦੂ ਵੀਰ ਮੰਦਰਾਂ ਵਿੱਚ ਮੰਦਰਾਂ ਵਿੱਚ। ਅੱਗੇ ਪਿੰਡਾਂ ਵਿੱਚ ਜਦੋਂ ਹੋਲੀ ਮਨਾਉਂਦੇ ਤੇ ਤਾਂ ਰੰਗ ਰੁੰਗ ਤਾਂ ਘੱਟ ਹੁੰਦੇ ਤੇ, ਜਦ ਰੰਗ ਘੱਟ ਹੋਣ ਕਰਕੇ ਕਿਉਂ ਦਿਓਰ ਭਰਜਾਈ ਤੇ ਜੇਠ ਭਰਜਾਈ ਤੇ ਘਰ ਵਾਲਾ ਘਰ ਵਾਲੀ ਤਾਂ ਪਾਉਣੀ ਪਾਉਣਾ ਤੀ ਜਾਂ ਜੀਜਾ ਸਾਲੀ ਤੇ, ਇਸੇ ਤਰ੍ਹਾਂ ਇੱਕ ਦੂਜੇ ਨੂੰ ਗੰਦੇ ਪਾਣੀ ਨਾਲ ਡੱਕ ਦਿੰਦੇ, ਗੰਦੇ ਢਾਹ ਢਾਹ ਕੇ ਇੱਕ ਦੂਜੇ 'ਤੇ ਪਾਣੀ ਪਾਉਂਦੇ, ਉਹ ਵੀ ਗੰਦਾ ਪਾਣੀ, ਐਨ ਕੋਈ ਨਹੀਂ ਬੋਲਦਾ ਤੀ। ਹੁਣ ਤਾਂ ਜੇ ਕਿਸੇ ਦੇ ਚੂਲੀ ਪਾਣੀ ਦੀ ਪੈ ਜੇ, ਕਿਹੜਾ ਹੋਲਾ ਮਹੱਲਾ ਸਾਰਾ ਅਗਲੇ ਨੂੰ ਗਾਲਾਂ ਨਾਲ ਹੀ ਇਕੱਠਾ ਕਰ ਦਿੰਦੇ ਨੇ। ਤਾਂ ਇਸ ਲਈ ਤਿਉਹਾਰ ਸਾਡੇ ਖੁਸ਼ੀਆਂ ਲੈ ਕੇ ਆਉਂਦੇ ਨੇ। ਜਿੰਨੇ ਵੀ ਤਿਉਹਾਰ ਆਉਂਦੇ ਨੇ, ਹਰੇਕ ਤਿਉਹਾਰ ਆਪਦੇ ਮੌਸਮ ਅਨੁਸਾਰ ਸਭ ਨੂੰ ਵਧੀਆ ਲੱਗਦਾ ਅਤੇ ਸਭ ਨੂੰ ਇਹ ਭਾਈਚਾਰਕ ਸਾਂਝ ਵਧਾਉਂਦੇ ਨੇ। ਇਹ ਸਾਨੂੰ ਤਿਉਹਾਰਾਂ ਦਾ ਆਨੰਦ ਵੀ ਮਾਣਨਾ ਚਾਹੀਦਾ ਅਤੇ ਜੇ ਸਿੱਖੀ ਧਰਮ ਨਾਲ ਬਿਲੋਂਗ ਕਰਦੇ ਹਾਂ ਤਾਂ ਗੁਰੂ ਘਰਾਂ ਵਿੱਚ ਜਾ ਕੇ ਮੱਥਾ ਟੇਕੋ, ਗੁਰੂ ਘਰ ਦੀਆਂ ਰੌਣਕਾਂ ਵਧਾਓ। ਜੇ ਹਿੰਦੂ ਧਰਮ ਨਾਲ ਬਿਲੋਂਗ ਕਰਦੇ ਹੋ, ਗੁਰੂ ਘਰ ਕਿਸੇ ਰੁਝੇਵੇਂ ਕਰਕੇ ਨਹੀਂ ਜਾ ਸਕਦੇ ਤਾਂ ਮੰਦਰਾਂ ਵਿੱਚ ਕਾਲੀ ਦੇਵੀ ਦੇ ਮੰਦਰ ਵਗ ਜਾਓ, ਸ਼ਿਵ ਭੋਲੇ ਦੇ ਮੰਦਰ ਵਗ ਜਾਓ, ਮਾਂ ਸਰਸਵਤੀ ਦੀ ਪੂਜਾ ਕਰ ਲਓ, ਤਾਂ ਮਨ ਨੂੰ ਬੜਾ ਸਕੂਨ ਮਿਲਦਾ, ਕਿਉਂਕਿ ਇਹ ਇੱਕ ਤਾਂ ਕਣਕਾਂ ਦੀ ਆਉਣ ਦੀ ਖੁਸ਼ੀ ਵਿੱਚ ਕਣਕਾਂ ਥੋੜ੍ਹੇ ਟਾਈਮ ਤੱਕ, ਜਿਵੇਂ 15 ਕੁ ਦਿਨਾਂ ਬਾਅਦ, 20 ਕੁ ਦਿਨਾਂ ਬਾਅਦ ਕਣਕਾਂ ਦੀ ਤਿਆਰੀ ਹੋ ਜਾਂਦੀ ਹੈ। ਇਸ ਲਈ ਇਹ ਤਿਉਹਾਰ ਇੱਕ ਰੰਗਾਂ ਦਾ ਤਿਉਹਾਰ ਹੋਲੀ, ਇਹ ਸਾਡੀ ਖੁਸ਼ੀਆਂ ਲੈ ਕੇ ਆਉਂਦਾ, ਖੁਸ਼ੀਆਂ ਖੇੜੇ। ਤਾਂ ਕਰਕੇ ਸਾਨੂੰ ਸਭ ਨੂੰ ਤਿਉਹਾਰ ਬਰਾਬਰ ਮਨਾਉਣਾ ਚਾਹੀਦੇ ਨੇ ਸਾਰੇ। ਇੰਨੀਆਂ ਗੱਲਾਂ ਮੈਂ ਕਹਿੰਦਾ ਹੋਇਆ ਇੱਥੇ ਸਟੋਰੀ ਸਮਾਪਤ ਕਰਦਾ। ਹਿੰਦੂ ਭਾਈਆਂ ਨੂੰ ਰਾਮ ਰਾਮ, ਸਿੱਖ ਭਾਈਆਂ ਨੂੰ ਸਤਿ ਸ੍ਰੀ ਅਕਾਲ, ਖੁਦਾ ਹਾਫਿਜ਼। ਸਾਰੇ ਜਿਉਂਦੇ ਵਸਦੇ ਰਹੋ, ਖੁਸ਼ ਰਹੋ।